ਇਹ ਦੇਖਣਾ ਚਾਹੁੰਦੀ ਆ ਕਿ ਜਿਸ ਤਰ੍ਹਾਂ ਤੁਸੀਂ ਮਜੀਠੇ ਦੇ ਉੱਤੇ ਖਲੋ ਕੇ ਕਿਹਾ ਸੀ ਕਿ ਇਹ ਬਿਕਰਮ ਮਜੀਠੀਆ ਨੂੰ ਪੁੱਠਾ ਕਰੂਗਾ, ਇਹ ਲੋਕ ਚਾਹੁੰਦੇ ਜੇ ਬਿਕਰਮ ਮਜੀਠੀਆ ਤੇ ਨਾਲ ਉਹਦਾ ਜੀਜਾ ਤੇ ਨਾਲ ਹੀ ਜੀਜੇ ਦਾ ਪਿਓ। ਇਹ ਮਾਝੇ ਦੀ ਧਰਤੀ ਤੇ ਆਏ ਹੋ। ਗੁਰੂ ਗੋਬਿੰਦ ਸਿੰਘ ਨੇ ਇੱਥੋਂ ਲੜਾਈਆਂ ਸ਼ੁਰੂ ਕੀਤੀਆਂ, ਮਾਈ ਭਾਗੋ ਨੇ ਇੱਥੋਂ ਡਾਂਗ ਚੁੱਕੀ ਤੇ ਅੱਜ ਰੱਖੜ ਪੁੰਨਿਆ ਦੇ ਉੱਤੇ ਆ ਮੇਰੀਆਂ ਭੈਣਾਂ ਬੈਠੀਆਂ ਜੇ, ਮੈਂ ਤੁਹਾਨੂੰ ਰੱਖੜੀ ਵੀ ਬੰਨ੍ਹਣੀ ਆ ਤੇ ਤੁਹਾਡੇ ਕੋਲ ਵਚਨ ਵੀ ਲੈਣਾ ਕਿ ਸਭ ਤੋਂ ਪਹਿਲਾਂ ਜੇ ਕੋਈ ਠੋਕਿਆ ਜਾਏਗਾ, ਤੁਸੀਂ 4 ਹਫ਼ਤੇ ਦਾ ਟਾਈਮ ਨਹੀਂ ਤੁਹਾਨੂੰ ਦੇਣਾ, ਸਰਕਾਰ ਤੁਹਾਡੀ ਬਣਨੀ ਜੇ। ਅਸੀਂ ਤੁਹਾਨੂੰ 4 ਘੰਟੇ ਦਾ ਟਾਈਮ ਦੇਣਾ ਜੇ, 4 ਘੰਟੇ ਬਾਅਦ ਮਜੀਠੀਆ Punjab ਦੀ ਜੇਲ੍ਹ 'ਚ ਹੋਣਾ ਚਾਹੀਦਾ।
20-30 ਹਜ਼ਾਰ ਤੇ ਜਿੱਤ ਜਾਵੇ ਤਾਂ ਮੈਂ ਉਹਦੀ ਜਿੱਤ ਨੂੰ ਜਿੱਤ ਸਮਝਦਾ। ਮਗਰ ਕੋਈ ਅੱਜ ਤੁਸੀਂ ਮਹਿਸੂਸ ਕਰਦੇ ਹੋ, ਅੱਜ ਅਸੀਂ ਵੀ ਮਹਿਸੂਸ ਕਰਦੇ ਹਾਂ ਗੱਲ ਕਿ ਸਭ ਤੋਂ ਵੱਧ ਪਰਚੇ ਜੇ ਕਿਸੇ ਹਲਕੇ 'ਚ ਅੱਜ ਹੋ ਰਿਹਾ ਤੇ ਮੈਂ ਸਮਝਦਾ ਧੱਕੇਸ਼ਾਹੀ ਹੋ ਰਹੀ ਹੈ, ਉਹ ਡੇਰਾ ਬਾਬਾ ਨਾਨਕ ਹਲਕੇ 'ਚ ਹੋ ਰਹੀ ਹੈ। ਤੇ ਭਰਾਵੋ, ਕਾਰਨ ਤਾਂ ਇਹੀ ਹੈ ਕਿਉਂਕਿ ਉਹਨੂੰ ਵੀ ਪਤਾ ਮੈਂ ਮਸਾਂ ਹੀ ਜਿੱਤਿਆ।
ਪਿਛਲੇ ਸਾਲ ਰੱਖੜ ਪੁੰਨਿਆ ਦੇ ਮੌਕੇ ਤੇ ਡੇਰਾ ਬਾਬਾ ਨਾਨਕ ਤੋਂ ਕਾਂਗਰਸੀ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਬਾਬਾ ਬਕਾਲਾ ਦੀ ਧਰਤੀ ਤੋਂ Congress ਦੀ ਕਾਨਫਰੰਸ ਦੇ ਵਿੱਚ ਉਸ ਵੇਲੇ ਦੇ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ Congress ਸਰਕਾਰ ਬਣਨ ਮਗਰੋਂ 4 ਮਹੀਨੇ ਦੇ ਅੰਦਰ ਹੀ ਜੇਲ੍ਹ ਭੇਜਣ ਦਾ ਐਲਾਨ ਕੀਤਾ ਗਿਆ ਸੀ। ਬਿਕਰਮ ਸਿੰਘ ਮਜੀਠੀਆ ਵੱਲੋਂ ਹੁਣ 1 ਸਾਲ ਬਾਅਦ ਰੱਖੜ ਪੁੰਨਿਆ ਤੋਂ ਕੁਝ ਦਿਨ ਪਹਿਲਾਂ ਹੀ ਸੁਖਜਿੰਦਰ ਸਿੰਘ ਰੰਧਾਵਾ ਦੇ ਉਸ ਬਿਆਨ ਦਾ ਆਪਣੀ ਫੇਸਬੁੱਕ ਦੇ ਜ਼ਰੀਏ ਜਵਾਬ ਦਿੱਤਾ ਹੈ। ਬਿਕਰਮ ਸਿੰਘ ਮਜੀਠੀਆ ਨੇ ਬੀਤੇ ਦਿਨੀ ਆਪਣੀ ਫੇਸਬੁੱਕ ਪੇਜ ਤੇ ਲਿਖਿਆ ਸੀ ਕਿ ਮੈਂ ਡੇਰਾ ਬਾਬਾ ਨਾਨਕ ਦੇ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਨੂੰ ਚੁਣੌਤੀ ਦਿੰਦਾ ਹਾਂ ਕਿ ਜੇਕਰ ਉਸ 'ਚ ਹਿੰਮਤ ਹੈ ਤਾਂ ਮੈਨੂੰ ਗ੍ਰਿਫਤਾਰ ਕਰਕੇ ਵਿਖਾਵੇ, ਨਹੀਂ ਤਾਂ ਅਕਾਲੀ ਭਾਜਪਾ ਦੀ ਸਰਕਾਰ ਬਣਨ ਉੱਤੇ ਰੰਧਾਵਾ ਨੂੰ ਉਹਨਾਂ ਦੇ ਕਹਿਣ ਤੇ ਗ੍ਰਿਫਤਾਰ ਕੀਤਾ ਜਾਵੇਗਾ, ਜਿਨ੍ਹਾਂ ਉੱਤੇ ਉਸਨੇ ਅਤਿਆਚਾਰ ਢਾਏ ਹਨ। ਬਿਕਰਮ ਸਿੰਘ ਮਜੀਠੀਆ ਨੇ ਇਸ ਤੋਂ ਪਹਿਲਾਂ ਵੀ ਜਦ ਡੇਰਾ ਬਾਬਾ ਨਾਨਕ ਹਲਕੇ ਦਾ ਸੁਖਬੀਰ ਸਿੰਘ ਬਾਦਲ ਨਾਲ ਬੀਤੇ ਦਿਨੀ ਦੌਰਾ ਕੀਤਾ ਸੀ ਤਾਂ ਸੁਖਜਿੰਦਰ ਸਿੰਘ ਰੰਧਾਵਾ ਉੱਪਰ ਕਈ ਤਿੱਖੇ ਵਾਰ ਕੀਤੇ ਸਨ। ਬਿਕਰਮ ਸਿੰਘ ਮਜੀਠੀਆ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਬੀਤੇ ਦਿਨੀ ਦਿੱਤੀ ਗਈ ਇਸ ਚੁਣੌਤੀ ਦਾ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਨੇ ਮੋੜਵਾਂ ਜਵਾਬ ਦਿੱਤਾ ਹੈ ਅਤੇ ਉਹਨਾਂ ਨੇ ਮਜੀਠੀਆ ਦੇ ਇਸ ਬਿਆਨ ਨੂੰ ਇੱਕ ਗਿੱਦੜ ਭਭਕੀ ਕਰਾਰ ਦਿੱਤਾ ਹੈ। ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੀ ਫੇਸਬੁੱਕ ਤੇ ਲਿਖਿਆ ਹੈ ਕਿ ਇਤਿਹਾਸਕ ਹਵਾਲਿਆਂ ਤੋਂ ਪ੍ਰਮਾਣਿਤ ਅੰਗਰੇਜ਼ ਪਿੱਠੂ ਪਰਿਵਾਰ ਦੇ ਗਿੱਦੜ ਕਿਸਮ ਦੇ ਇੱਕ ਲੀਡਰ ਅੱਜਕੱਲ੍ਹ ਹਲਕਾ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਡਰਾਉਣ ਲਈ ਬਾਂਦਰ ਟਪੂਸੀਆਂ ਮਾਰ ਰਿਹਾ ਹੈ।
ਗੱਦਾਰ ਕਿਸਮ ਦੇ ਖੂਨ ਕੀ ਜਾਣਨ ਕਿ ਬਾਬੇ ਨਾਨਕ ਦੇ ਪੈਰਾਂ ਦੀ ਮਿੱਟੀ ਤੇ ਵਰਸੋਈ ਇਸ ਧਰਤੀ ਤੇ ਜਾਏ ਇਹਨਾਂ ਗਿੱਦੜ ਭਬਕੀਆਂ ਤੋਂ ਨਹੀਂ ਡਰਦੇ। ਉਹਨਾਂ ਕਿਹਾ ਕਿ ਤੂੰ ਸੰਭਲ, ਥੋੜਾ ਇੰਤਜ਼ਾਰ ਕਰ, ਤੈਨੂੰ Punjab ਦੇ ਜੁਝਾਰੂ ਲੋਕ ਸਮਾਂ ਆਉਣ ਤੇ ਸਬਕ ਸਿਖਾ ਦੇਣਗੇ ਅਤੇ Punjab ਦੀਆਂ ਸੱਥਾਂ ਵਿਹੜਿਆਂ ਵਿੱਚ ਜ਼ਹਿਰ ਘੋਲਣ ਵਾਲੇ ਯਾਦ ਰੱਖੀਂ, ਇਤਿਹਾਸ ਦੀ ਕਿਸੇ ਨੁੱਕਰੇ ਗੱਦਾਰੀ ਦੇ ਸਰਨਾਵੇਂ ਨਾਲ ਲੋਕ ਘਿਰਨਾ ਦਾ ਪਾਤਰ ਹੋਵੇਂਗਾ ਤੂੰ। ਲੋਕ ਕਚਹਿਰੀਆਂ ਵਿੱਚ ਹੀ ਹੋਣਗੇ ਇਹ ਫੈਸਲਾ ਇੱਕ ਦਿਨ। ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਦਿੱਤੇ ਗਏ ਇਸ ਜਵਾਬ ਤੋਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਬਿਕਰਮ ਸਿੰਘ ਮਜੀਠੀਆ ਖਿਲਾਫ ਦਿੱਤੇ ਗਏ ਆਪਣੇ 1 ਸਾਲ ਦੇ ਪਹਿਲਾਂ ਵਾਲੇ ਬਿਆਨ ਤੇ ਅੱਜ ਵੀ ਕਾਇਮ ਹਨ। ਹੁਣ ਵੇਖਣਾ ਇਹ ਹੋਵੇਗਾ ਕਿ ਸੁਖਜਿੰਦਰ ਸਿੰਘ ਰੰਧਾਵਾ ਆਪਣੇ ਇਸ ਐਲਾਨ ਨੂੰ ਅੰਜਾਮ ਤੱਕ ਕਿੰਨੀ ਦੇਰ ਤੱਕ ਪਹੁੰਚਾਉਂਦੇ ਹਨ। News ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੀ ਰਿਪੋਰਟ, Punjab ਟੁਡੇ।